ਜੋ ਤੁਸੀਂ Nawanshahr Doaba YouTube channel ਤੇ ਇਹ ਖਬਰ ਦੇਖ ਰਹੇ ਹੋ, ਇਹ ਪਿੰਡ ਸਾਹਲੋਂ ਬੱਸ ਅੱਡੇ ਦੀ ਹੈ, ਜਿੱਥੇ ਜ਼ਬਰਦਸਤ ਐਕਸੀਡੈਂਟ ਹੋਇਆ ਹੈ। ਗੱਡੀ ਨੰਬਰ ਪੀ ਬੀ ਦਸ ਬੀ ਪੀ ਛਪੰਜਾ ਛਿਆਸੀ ਤੇ ਗੱਡੀ ਨੰਬਰ ਪੀ ਬੀ ਸੈਂਤੀ ਕੇ ਛੱਤੀ ਸਤਵੰਜਾ ਦੀ ਜ਼ਬਰਦਸਤ ਟੱਕਰ ਹੋਈ ਹੈ ਕਿ ਇਸ ਟੱਕਰ ਵਿੱਚ ਪਹਿਲਾਂ ਤਾਂ ਗੱਡੀਆਂ ਵਿੱਚ ਗੱਡੀਆਂ ਵੱਜੀਆਂ, ਫਿਰ ਇੱਕ ਗੱਡੀ ਟੱਕਰ ਤੋਂ ਬਾਅਦ ਇੱਥੇ ਇੱਕ ਸਵਾਰੀਆਂ ਦੇ ਬੈਠਣ ਲਈ ਸੀਮੈਂਟ ਦੀ ਵੱਡੀ ਕੁਰਸੀ ਬਣਾਈ ਹੋਈ ਸੀ, ਉਸ ਨੂੰ ਤੋੜਿਆ ਤੇ ਇਹ ਗੱਡੀ ਲੈਬੋਰਟਰੀ ਦੀ ਦੁਕਾਨ ਤੇ ਜਾ ਵੱਜੀ ਤੇ ਦੁਕਾਨ ਤੇ ਹੀ ਦੁਕਾਨਦਾਰ ਦਾ ਇੱਕ ਮੋਟਰਸਾਈਕਲ ਖੜਾ ਸੀ, ਜਿਸ ਮੋਟਰਸਾਈਕਲ ਦੇ ਵਿੱਚ ਵੱਜੀ ਤੇ ਮੋਟਰਸਾਈਕਲ ਦੇ ਪਰਖੱਚੇ ਉੱਡ ਗਏ ਤੇ ਲੈਬੋਰਟਰੀ ਦੀ ਦੁਕਾਨ ਵੀ ਤੋੜੀ ਗਈ। ਸੂਤਰਾਂ ਦੇ ਮੁਤਾਬਕ ਇਹ ਹਾਦਸਾ ਤੇਜ਼ ਰਫ਼ਤਾਰੀ ਕਰਕੇ ਹੋਇਆ ਹੈ। ਬਲਰਾਜ ਜੋ ਕਿ ਗੰਨਾ ਪਿੰਡ ਤੋਂ ਗੜ੍ਹਸ਼ੰਕਰ ਨੂੰ ਜਾ ਰਿਹਾ ਸੀ ਤੇ ਦੂਸਰੀ ਗੱਡੀ ਜੋ ਰਾਹੋਂ ਸਾਈਡ ਤੋਂ ਰਾਜਾ ਸਾਹਿਬ ਆ ਰਹੇ ਸਨ ਤੇ ਜਿਸ ਵਿੱਚ ਸੁਖਵਿੰਦਰ ਸਿੰਘ ਤੇ ਉਹਨਾਂ ਦੀ ਪਤਨੀ ਸੁਖਜੀਤ ਕੌਰ ਗੱਡੀ ਵਿੱਚ ਸਵਾਰ ਸਨ, ਪਰ ਰਾਜਾ ਸਾਹਿਬ ਦੀ ਇੰਨੀ ਕਿਰਪਾ ਰਹੀ ਕਿ ਬੇਸ਼ੱਕ ਇਹ ਜ਼ਬਰਦਸਤ ਐਕਸੀਡੈਂਟ ਹੋਇਆ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਮੌਕੇ ਤੇ ਹੀ ਏਐਸਆਈ ਏਐਸਆਈ ਸ਼੍ਰੀ ਰਾਮ ਲਾਲ ਔੜ ਥਾਣੇ ਤੋਂ ਪਹੁੰਚੇ, ਜਿਨ੍ਹਾਂ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਰਾਜਾ ਸਾਹਿਬ ਨੂੰ ਵੀ ਸੰਗਤ ਜਾਂਦੀ ਹੈ, ਬੰਗਿਆਂ ਨੂੰ ਵੀ ਸੰਗਤ ਜਾਂਦੀ ਹੈ, ਨਵਾਂ ਸ਼ਹਿਰ ਨੂੰ ਤੇ ਲੁਧਿਆਣਾ ਨੂੰ ਵੀ ਸੰਗਤ ਜਾਂਦੀ ਹੈ। ਇਹ ਤਰਸਤਾ ਹੋਣ ਕਰਕੇ, ਮਤਲਬ ਤਿੰਨ ਪਾਸੇ ਨੂੰ ਇੱਥੇ ਸੜਕਾਂ ਹੋਣ ਕਰਕੇ, ਇੱਥੇ ਕੋਈ ਵੀ ਸਪੀਡ ਬ੍ਰੇਕਰ ਨਾ ਹੋਣ ਕਰਕੇ ਕਈ ਵਾਰ ਪਹਿਲਾਂ ਵੀ ਐਕਸੀਡੈਂਟ ਹੋ ਸਕਦੇ ਹਨ, ਕਿਉਂਕਿ ਗੱਡੀਆਂ ਦੀ ਤੇਜ਼ ਰਫ਼ਤਾਰੀ ਹੁੰਦੀ ਹੈ ਤੇ ਪਤਾ ਹੀ ਨਹੀਂ ਚੱਲਦਾ। ਜੇਕਰ ਇੱਥੇ ਸਪੀਡ ਬ੍ਰੇਕਰ ਬਣਾਇਆ ਜਾਵੇ ਤਾਂ ਲੋਕਾਂ ਦੇ ਜੋ ਇਹ ਐਕਸੀਡੈਂਟ ਹੋ ਰਹੇ ਨੇ, ਉਹਨਾਂ ਦਾ ਕਾਫੀ ਬਚਾਅ ਹੋ ਸਕਦਾ ਹੈ। ਤੁਸੀਂ ਜੋ ਤਸਵੀਰਾਂ ਦੇਖ ਰਹੇ ਹੋ, ਇੱਕ ਵਾਰ ਤਾਂ ਤਸਵੀਰਾਂ ਨੂੰ ਦੇਖਣ ਤੇ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇੰਜ ਲੱਗਦਾ ਹੈ ਕਿ ਬਹੁਤ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ, ਪਰ ਮਾਲਕ ਦੀ ਕਿਰਪਾ ਰਹੀ, ਅਜਿਹਾ ਨਹੀਂ ਹੋਇਆ, ਪਰ ਕੁਝ ਮਾਮੂਲੀ ਸੱਟਾਂ ਵੀ ਲੱਗੀਆਂ ਹਨ। ਗੱਡੀਆਂ ਦੇ ਗੱਡੀਆਂ ਦੇ ਦੋਵਾਂ ਗੱਡੀਆਂ ਦੇ ਤੇ ਮੋਟਰਸਾਈਕਲ ਦੇ ਤਾਂ ਪਰ ਕੱਚੇ ਹੀ ਉੱਡ ਗਏ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਰਿਪੋਰਟ। ਵੀਡੀਓ ਚੱਲਦੇ ਸਾਰ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਦੂਰ ਦੂਰ ਤੱਕ ਲੋਕਾਂ ਨੂੰ ਆਵਾਜ਼ ਸੁਣੀ ਤੇ ਲੋਕ ਆਪਣੀਆਂ ਦੁਕਾਨਾਂ ਤੋਂ ਨਿਕਲ ਕੇ ਬਾਹਰ ਆ ਗਏ ਤੇ ਮੌਕੇ ਤੇ ਹੀ ਪੁਲਿਸ ਵੀ ਪਹੁੰਚ ਗਈ। ਆਓ ਦੇਖਦੇ ਹਾਂ Nawanshahr Doaba YouTube channel ਤੇ ਪੂਰੀ ਰਿਪੋਰਟ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਵਿਪਨ ਹੈ ਜੀ।
ਇਹ ਪਿੰ- ਅੱਛਾ, ਆਹ ਤੁਹਾਡੀ ਕਲੀਨਿਕ ਇਹ ਕੀ ਗੱਲਬਾਤ ਕੀ ਹੋਈ ਆ?
ਵਿਪਨ ਲੈ ਮੇਰੀ ਹੈ ਜੀ ਇਹ। ਤੇ ਮੈਂ ਤਾਂ ਸਰ ਹੁਣੇ ਆਇਆ, ਐਕਚੁਅਲੀ ਮੁੰਡੇ ਸੀਗੇ ਇੱਥੇ ਪਹਿਲਾਂ, ਮੈਂ ਵੀ ਹੁਣੇ ਆ ਕੇ ਦੇਖਿਆ ਇਹ।
ਅੱ-
ਤੇ ਵਾਰੀ ਜਾਣ ਕੇ ਤਾਂ ਮੁੰਡਿਆਂ ਨੂੰ ਪਤਾ ਹੋਣਾ ਵੀ ਕਿੱਦਾਂ ਕਿੱਦਾਂ ਹੋਈ ਹੈ, ਕਿੱਦਾਂ ਨਹੀਂ ਹੋਈ।
ਉਹ ਮੋਟਰਸਾਈਕਲ ਕਿਹਦਾ ਹੈਗਾ ਆ?
ਮੋਟਰਸਾਈਕਲ ਮੇਰਾ ਹੀ ਹੈ ਜੀ। ਉਹ ਬਾਹਰ ਖੜਾ ਸੀਗਾ, ਨਹੀਂ ਲਿਆ ਕੇ ਰੋਡ ਤੋਂ ਸਿੱਧੀ ਗੱਡੀ ਅੰਦਰੇ ਵਾੜ ਦਿੱਤੀ ਮੈਨੂੰ।
ਅੱਛਾ, ਕੀ ਮੋ- ਅੱਛਾ, ਤੁਹਾਡਾ ਮੋਟਰਸਾਈਕਲ ਬਾਹਰ ਦੁਕਾਨ ਤੇ ਖੜਾ ਸੀ, ਤੁਸੀਂ ਮਤਲਬ ਦੁਕਾਨ ਖੋਲ੍ਹਣੀ ਸੀ ਤੇ ਇਹ ਗੱਡੀ ਸਿੱਧੀ ਅੰਦਰ ਆ ਕੇ ਵੜ ਗਈ।
ਹਾਂਜੀ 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 ਹਾਂਜੀ, ਸਿੱਧੀ ਅੰਦਰ ਆ ਕੇ ਵੜ ਗਈ।
ਠੀਕ ਹੈ।
ਏਜੰਸੀ ਵਾਲੇ ਬੰਦੇ ਕਿੱਦਾਂ ਕਰਨੀ? ਹਾਂਜੀ,
ਉਹਨਾਂ ਨੂੰ ਕਲੇਮ ਆ,
ਠੇਕੇਦਾਰ ਸਾਹਿਬ ਨੇ ਉਹ ਆਉਣ ਲੱਗੇ।
ਆ ਲੈਂਦੇ ਯਾਰ, ਮਾੜਾ ਜਿਹਾ ਆਈਓ ਆਈਓ ਨੂੰ ਆ ਲੈਂਦੇ। ਐਦਾਂ ਤੁਹਾਨੂੰ ਕਲੇਮ ਨਹੀਂ ਮਿਲਣਾ, ਇਹ ਮਿਲਣਾ ਤੁਹਾਨੂੰ ਰਫਟ ਲੱਗਣੀ ਆ, ਜਿਹੜੀ ਥਾਣੇ ਦੀ ਰਫਟ ਆ, ਉਹਦੇ ਨਾਲ ਕਲੇਮ।
ਕੀ ਆ?
ਜਤਿੰਦਰ ਕੁਮਾਰ।
ਇਹ ਕਿਹੜਾ ਪਿੰਡ ਆ?
ਗੰਨਾ ਪਿੰਡ।
ਗੰਨਾ ਪਿੰਡ ਹੈਗਾ। ਕਿੱਥੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਗੜ੍ਹਸ਼ੰਕਰ ਜਾ ਰਹੇ ਸੀ।
ਅੱਛਾ, ਤੇ ਇਹ ਹੋਇਆ ਕੀ ਗੱਲ ਹੋ ਗਈ ਆ ਇਹ?
ਉਹ ਮੁੰਡੇ ਨਾਲ ਡਰਾਈਵਰ ਸੀ, ਇਹਨੂੰ ਭੇਜਿਆ ਸੀਗਾ ਰਿਸ਼ਤੇਦਾਰਾਂ ਨਾਲ, ਕਹਿੰਦਾ ਵੀ ਮੂਹਰੇ ਗੱਡੀ ਆ ਗਈ ਹੈ।
ਅੱਛਾ, ਨਹੀਂ ਗੱਡੀ ਕੌਣ ਚਲਾ ਰਿਹਾ ਸੀ?
ਆ ਕੀ ਨਾਂ ਆ?
ਮੇਰਾ ਨਾਮ ਬਰਲਾਜ ਹੈ ਜੀ।
ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾ?
ਮੈਂ ਭਾਜੀ ਆਪਣੇ ਫਲੋਰ ਤੋਂ ਆ ਰਿਹਾ ਸੀਗਾ, ਮੈਂ ਗੜ੍ਹ ਸ਼ੰਕਰ ਨੂੰ ਜਾਣਾ ਸੀਗਾ ਜੀ।
ਅੱਛਾ, ਇਹ ਕਿੱਦਾਂ ਹੋਇਆ, ਹੋ ਕਿੱਦਾਂ ਗਿਆ?
ਜੀ ਮੈਂ ਗੱਡੀ ਉਧਰੋਂ ਸਿੱਧਾ ਲੈ ਕੇ ਆਉਂਦਾ ਸੀਗਾ, ਗੱਡੀ ਮੈਂ ਸਿੱਧਾ ਜਾਣਾ ਸੀਗਾ। ਇਹਨਾਂ ਦੀ ਗੱਡੀ ਵੈਗਨਰ ਖੜੀ ਸੀਗੀ, ਉਹ ਇਹਨਾਂ ਨੇ ਜਾਂ ਮੈਂ ਉਧਰੋਂ ਗੱਡੀ ਦੇਖ ਵੀ ਲਈ ਸੀ ਆਉਂਦੇ ਵੀ ਖੜੀ ਆ ਗੱਡੀ, ਉਹਨਾਂ ਨੇ ਯਕਦਮ ਕੱਢ ਦਿੱਤੀ, ਉਹ ਵਿੱਚ ਵੱਜ ਗਈ ਤੇ ਇੱਧਰ ਨੂੰ ਸਿੱਧੀ ਉਹ ਸੱਜੇ ਪਾਸੇ ਵੱਲੋਂ ਗੱਡੀ ਘੁੰਮ ਗਈ ਖੱਬੇ ਪਾਸੇ ਵੱਲ।
ਅੱਛਾ ਅੱਛਾ, ਹਾਂ, ਕੋ ਕੋ ਵਿੱਚ ਕੋਈ ਸਵਾਰੀਆਂ ਵੀ ਸੀ ਤੇ ਦੂਸਰੀ ਗੱਡੀ 'ਚ ਕੋਈ ਸਵਾਰੀਆਂ, ਕੋਈ ਕਿਸੇ ਦੇ ਸੱਟ ਚੋਟ?
ਨਹੀਂ ਨਹੀਂ, ਮੈਂ ਇਕੱਲਾ ਹੀ ਸੀਗਾ ਜੀ। ਉਹ ਦੋ ਜਾਣੇ ਸੀਗੇ ਜੀ ਉਹ। ਨਹੀਂ, ਉਹਨਾਂ ਦੀ ਮਾੜੀ ਮੋਟੀ ਲੱਗੀ, ਉਹਦਾ ਮੈਂ ਤਾਂ ਠੀਕ ਆ।
ਠੀਕ।
ਆਹ ਨੰਬਰ ਆ, ਫੋਨ ਨੰਬਰ ਅਠਾਨਵੇਂ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ। ਮੇਰਾ ਮੈਂ ਰਾਏ ਮੈਡੀਕਲ ਹਸਪਤਾਲੋਂ, ਇੱਥੋਂ ਮੇਰਾ ਸ਼ਾਪ ਆ ਜੀ।
ਇਹ ਕਿੱਥੇ ਕੀ ਕੰਮ ਕਰਦੇ ਹੋ? ਅੱਛਾ, ਤੇ ਆਹ ਐਕਸੀਡੈਂਟ ਹੋਇਆ ਆ, ਇਹ ਜਿਹੜਾ ਹੈਗਾ, ਇਹ ਕਿਸ ਤਰ੍ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਐਕਸੀਡੈਂਟ ਤਾਂ ਇੱਦਾਂ ਜੀ, ਰੋਜ਼ਾਨਾ ਕੋਈ ਨਾ ਕੋਈ ਇੱਕ ਅੱਧਾ ਐਕਸੀਡੈਂਟ ਤਾਂ ਹੁੰਦਾ ਰਹਿੰਦਾ। ਇੱਕ ਨਾ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਜਾ ਰਹੀ ਸੰਗਤ ਜਿਹੜੀ ਹੈ ਨਾ, ਉਹ ਹਮੇਸ਼ਾ ਹੀ ਉਹ ਆਪਣੇ ਦਰਸ਼ਨਾਂ ਵਾਸਤੇ ਜਾਂਦੀ ਆ, ਪਰ ਗੱਡੀਆਂ ਦੀ ਸਪੀਡ ਬਹੁਤ ਤੇਜ਼ ਹੋਣ ਕਰਕੇ ਮੈਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦਾ, ਇੱਥੇ ਜਾਂ ਤਾਂ ਚੌਂਕ ਜਾਂ ਤਾਂ ਫਿਰ ਇੱਥੇ ਕੋਈ ਨਾ ਕੋਈ ਸਪੀਡ ਬ੍ਰੇਕਰ ਲਗਾਇਆ ਜਾਵੇ, ਤਾਂ ਜੋ ਆਉਂਦੀਆਂ ਜਾਂਦੀਆਂ ਸੰਗਤਾਂ ਜਾਂ ਰਾਹਗੀਰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਾਂ ਤਕਲੀਫ ਨਾ ਆਵੇ।
ਉਹ ਜਿਸ ਤਰ੍ਹਾਂ ਉਹ ਬੈਠਣ ਦੇ ਲਈ ਜਿਹੜੀ ਇੱਕ ਸੀਮੈਂਟ ਦੀ ਬਣਾਈ ਹੋਈ ਆ, ਉੱਥੇ ਵੀ ਤਾਂ ਮੈਂ ਕਹਿੰਦਾ ਕਿਉਂ ਜਿੱਦਾਂ ਸੰਗਤ ਜਾਂਦੀ ਹੈਗੀ ਆ, ਜੇ ਕੋਈ ਬੈਠੇ ਹੁੰਦੇ ਤਾਂ ਮੈਨੂੰ ਨਹੀਂ ਉਮੀਦ ਆ ਕਿ ਸ਼ਾਇਦ ਰੱਬੇ ਰੱਖ ਗਿਆ।
ਨਹੀਂ, ਇਹ ਤਾਂ ਕੋਈ ਐਡਾ ਨਹੀਂ ਹੈਗਾ, ਪਰ ਸਪੀਡ ਜਿਹੜੀ ਗੱਡੀ ਦੀ ਸਪੀਡ ਹੈ ਨਾ ਬਾਹਲੀ ਤੇਜ਼ ਹੋਣ ਕਰਕੇ ਨਾ ਇੱਥੇ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਇਹੀ ਗੱਲ ਇੱਥੇ ਹੈ ਨਾ ਕੋਈ ਨਾ ਕੋਈ ਚੌਂਕ ਕਿਸੇ ਤਰ੍ਹਾਂ ਬਣਾਇਆ ਜਾਵੇ ਜਾਂ ਫਿਰ ਸਪੀਡ ਬ੍ਰੇਕਰ ਦਾ ਕੋਈ ਨਾ ਕੋਈ ਪ੍ਰਸ਼ਾਸਨ ਇਹਦੇ ਬਾਰੇ ਸੋਚੇ ਵੀ ਹਾਂ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ ਕਿਸੇ ਤੋਂ।
ਤੁਹਾਡੀ ਮੰਗ ਆ ਵੀ ਸਪੀਡ ਬ੍ਰੇਕਰ। ਠੀਕ।
ਬਚਾਅ ਹੋ ਗਿਆ।
ਹਾਂਜੀ, ਆਹ ਦੇਖੋ ਇੱਧਰਲੀ ਸਾਈਡ ਤੇ ਆ ਦੇਖੋ।
ਜੇ ਫੁੱਟ ਕੋਰੇ ਨੂੰ ਆਉਂਦੀ ਤਾਂ ਜ਼ਿਆਦਾ ਤੇਜ਼ ਸੀ, ਬਹੁਤ ਤੇਜ਼ ਸੀ।
ਹਾਂਜੀ, ਜ਼ਿਆਦਾ ਫਾਸਟ ਸੀਗਾ ਜੀ ਫਿਰ।
ਸਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਆ, ਇਹ ਕੀ ਗੱਲਬਾਤ ਹੋਈ ਆ?
ਭਾਜੀ, ਬਲਰਾਜ ਸੀ ਮੁੰਡਾ, ਕਰੇਟਾ ਗੱਡੀ ਦੇ ਉੱਪਰ ਗੰਨਾ ਪਿੰਡ ਤੋਂ ਆ ਰਿਹਾ ਸੀ, ਗੜ੍ਹਸ਼ੰਕਰ ਜਾ ਰਿਹਾ ਸੀਗਾ। ਅੱਗੋਂ ਵੈਗਨਰ ਗੱਡੀ ਆ- ਅ, ਆਈ ਸੀ ਜਿਹੜੀ ਸਾਈਡ ਤੇ ਖੜੀ ਸੀ। ਸੁਖਵਿੰਦਰ ਸਿੰਘ ਉਹਨੂੰ ਚਲਾ ਰਿਹਾ ਸੀ, ਜਿਹੜੇ ਰਾਹੋਂ ਤੋਂ ਆ ਰਹੇ ਸੀ। ਨਾਲ ਉਹਨਾਂ ਦੀ ਵਾਈਫ ਸੀ ਅ, ਆਪਣੇ
ਅੱਛਾ ਜੀ।
ਸੁਖਦੀਪ ਕੌਰ ਉਹਨਾਂ ਦੀ ਵਾਈਫ ਨਾਲ ਸੀ।
ਹਾਂਜੀ।
ਇੱਕ ਸਰਬਜੀਤ ਕੌਰ ਸੀ, ਵਾਈਫ ਆਫ ਸਰਬਜੀਤ ਸਿੰਘ, ਇਹ ਵੀ ਸਤਨਾਮ ਸਿੰਘ, ਇਹ ਵੀ ਰਾਹੋਂ ਤੋਂ ਹੀ ਸੀ। ਇਹ ਰਾਜਾ ਸਾਹਿਬ ਜਾ ਰਹੇ ਸੀਗੇ ਤੇ ਇਹਨਾਂ ਨੇ ਗੱਡੀ ਸਾਈਡ ਤੇ ਲਾਈ ਸੀ ਮੋੜਨ ਵਾਸਤੇ, ਰਾਜਾ ਸਾਹਿਬ ਨੂੰ ਜਾਣ ਵਾਸਤੇ, ਤੇ ਇਹ ਗੱਡੀ ਥੋੜੀ ਫਾਸਟ ਸੀਗੀ ਕਰੇਟਾ, ਤੇ ਇਹਨਾਂ ਤੋਂ ਗੱਡੀ ਕੰਟਰੋਲ ਨਹੀਂ ਹੋਈ। ਇਹ ਗੱਡੀ ਦੇ ਵਿੱਚ ਵੱਜ ਕੇ ਆਹ ਲੈਬੋਰਟਰੀ ਦੁਕਾਨ ਦੇ ਵਿੱਚ ਆ ਵੱਜੀ। ਇੱਥੇ ਇੱਕ ਮੋਟਰਸਾਈਕਲ ਖੜਾ ਸੀ, ਇਹ ਵੀ ਡੈਮੇਜ ਹੋ ਗਿਆ। ਅ, ਗੱਡੀ ਫਾਸਟ ਸੀ। ਬਾਕੀ ਦੇਖ ਰਹੇ ਹਾਂ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਉਹ ਆਪਾਂ ਲੈ ਕੇ।
ਇਹ ਇਹ ਸਵਾਰੀਆਂ ਵਗੈਰਾ ਕਿਸ ਤਰ੍ਹਾਂ ਸੀਗੀਆਂ ਇਹਦੇ ਵਿੱਚ?
ਸਵਾਰੀਆਂ ਜਿਹੜੀਆਂ ਅ, ਵੈਗਨਰ ਵਿੱਚ ਤਿੰਨ ਸਵਾਰੀਆਂ ਸੀ, ਤਿੰਨੇ ਹੀ ਸੇਫ ਹੈ ਫਿਲਹਾਲ, ਬਚਾਅ ਆ।
ਹੂੰ।
ਤੇ ਇਹ ਵੀ ਮੁੰਡਾ ਜਿਹੜਾ ਕਰੇਟਾ ਵਾਲਾ, ਇਹ ਵੀ ਬਚਾ, ਇਹਦਾ ਵੀ ਬਚਾਅ ਆ। ਅਜੇ ਤੱਕ ਅ, ਜਾਨੀ ਨੁਕਸਾਨ ਦਾ ਹੋਣ ਦਾ ਕੋਈ ਖਤਰਾ ਨਹੀਂ ਹੈ। ਬਾਕੀ ਅੱਗੇ ਜਿਹੋ ਜਿਹੀ ਅ, ਸਥਿਤੀ ਆਏਗੀ, ਆਪਾਂ ਉਹੋ ਜਿਹੀ ਕਾਰਵਾਈ ਜਿਹੜੀ ਅਮਲ 'ਚ ਲਿਆਵਾਂਗੇ।
ਸਰ, ਇਹ ਜਿਹੜਾ ਹਾਦਸਾ ਹੋਇਆ ਸਕੋਪੁਰ ਦੇ ਲਾਗੇ, ਕਿੰਨੇ ਕੁ ਪੇਸ਼ੈਂਟ ਇੱਥੇ ਆਏ ਸੀ ਤੇ ਔਰ ਕਿਹੋ ਜਿਹੀ ਸਥਿਤੀ ਉਹਨਾਂ ਦੀ ਹੁਣ?
ਦੇਖੋ, ਤਿੰਨ ਪੇਸ਼ੈਂਟ ਆਏ ਸੀ ਆਪਣੇ ਕੋਲ ਜੀ, ਇੱਕ ਮੇਲ ਪੇਸ਼ੈਂਟ, ਦੋ ਫੀਮੇਲ ਸੀ।
ਜੀ। ਜੀ।
ਕੋਈ ਜ਼ਿਆਦਾ ਸੀਰੀਅਸ ਇੰਜਰੀ ਤਾਂ ਹੈ ਨਹੀਂ ਸੀ ਕਿਸੇ ਦੀ, ਠੀਕ ਹੈ।
ਜੀ।
ਆਪਾਂ ਫਸਟ ਏਡ ਦਿੱਤੀ ਉਹਨਾਂ ਨੂੰ ਅਤੇ ਸੀ ਟੀ ਸਕੈਨ ਵਗੈਰਾ ਕਰਾ ਲਈ ਸੀ ਉਹਨਾਂ ਦੀ ਅਤੇ ਉਹਨਾਂ ਦੇ ਜਿਹੜੇ ਹਾਂ, ਸੀ ਟੀ ਸਕੈਨ ਅਸੀਂ ਇੱਥੋਂ ਹੀ ਕਰਾ ਲਈ ਸੀ ਅਤੇ
ਜੀ। ਅੱਛਾ, ਸੀ ਟੀ ਸਕੈਨ ਇੱਥੋਂ ਕਰਾ ਲਈ ਉਹਨਾਂ ਨੇ? ਜੀ। ਸਰ, ਕੋਈ ਸਟਿਚਿੰਗ ਵਗੈਰਾ ਤਾਂ ਨਹੀਂ ਹੋਈ ਉਹਨਾਂ ਦੀ?
ਆ ਇੱਕ ਲੇਡੀ ਦੇ ਸੀ ਬਾਂਹ 'ਤੇ ਸੀ, ਜਸਟ ਮਾਈਨਰ ਜੀ।
ਅੱਛਾ ਜੀ।
ਹਾਂ, ਕੋਈ ਜ਼ਿਆਦਾ ਨਹੀਂ ਸੀ।
ਕੋਈ ਹੈਡ ਇੰਜਰੀ ਸਰ?
ਨਹੀਂ ਨਹੀਂ, ਹੈਡ ਇੰਜਰੀ ਇੱਦਾਂ ਕਿਸੇ ਦੇ ਹੈ ਨਹੀਂ ਸੀ, ਕੋਈ ਬਾਹਰੋਂ ਜਿੱਦਾਂ ਸੱਟ ਦਾ ਤਾਂ ਕੁਛ ਨਹੀਂ ਸੀ।
ਜੀ।
ਅਤੇ ਇੱਕ ਲੇਡੀ ਦੇ ਸਵੈਲਿੰਗ ਸੀ, ਆਪਾਂ ਸੀ ਟੀ ਕਰਾ ਲਈ ਸੀ, ਰਿਪੋਰਟਿੰਗ ਨੂੰ ਤਾਂ ਟਾਈਮ ਲੱਗਦਾ ਹੁੰਦਾ, ਬਟ ਉਹਨੇ ਕਿਹਾ ਕਿ ਅਸੀਂ ਪ੍ਰਾਈਵੇਟ ਲੈ ਕੇ ਜਾਣਾ ਅਤੇ ਉਹ ਲਿਖ ਕੇ ਸਾਡੇ ਕੋਲ ਪ੍ਰਾਈਵੇਟ ਚਲੇ ਗਏ ਸੀ।
ਜੀ। ਮਤਲਬ ਆਪਣੇ ਵੱਲੋਂ ਤੁਸੀਂ ਪੂਰਾ ਫਸਟ ਏਡ ਦਿੱਤਾ ਪੂਰਾ?
ਅਸੀਂ ਕਰਤਾ ਸੀਗਾ, ਹਾਂਜੀ, ਸਾਰਾ ਕੁਛ ਕਰਤਾ ਸੀ ਅਤੇ ਉਹ ਕਹਿੰਦੇ ਅਸੀਂ ਬਾਕੀ ਫਰਦਰ ਟਰੀਟਮੈਂਟ ਜਿੱਦਾਂ ਪ੍ਰਾਈਵੇਟ ਜਾਣਾ ਤਾਂ ਉਹ ਲਿਖ ਕੇ ਸਾਡੇ ਕੋਲ ਚਲੇ ਗਏ।
ਜੀ। ਚਲੋ, ਜਿੱਦਾਂ ਉਹ ਕੰਫਰਟੇਬਲ ਨੇ।
ਹਾਂਜੀ ਹਾਂਜੀ, ਉਹ ਆਪਣੀ ਮਰਜ਼ੀ ਨਾਲ ਗਏ, ਲਿਖ ਕੇ ਗਏ ਆ।
ਤੇ ਸਰ, ਇਹ ਇੱਕ ਮੇਲ ਦੋ ਫੀਮੇਲ ਸੀਗੇ?
ਇੱਕ ਮੇਲ, ਦੋ ਫੀਮੇਲ, ਹਾਂਜੀ।
ਕਿੰਨੀ ਕਿੰਨੀ ਉਮ- ਉਮਰ ਸੀ ਉਹਨਾਂ ਦੀ?
ਇਹ ਦੇਖੋ, ਜਿਹੜਾ ਸੁ ਇੱਕ ਤਾਂ ਮੇਲ ਸੀਗਾ ਸੁਖਵਿੰਦਰ ਸਿੰਘ ਜੀ, ਤਰਵੰਜਾ ਸਾਲ, ਤਰਵੰਜਾ ਸਾਲ ਏਜ ਸੀ, ਇਹ ਰਾਹੋਂ ਦਾ ਜੀ।
ਜੀ। ਜੀ।
ਅਤੇ
ਦੋਨੇ ਸਾਰੇ ਇੱਕੋ ਫੈਮਿਲੀ ਦੇ।
ਇੱਕੋ ਫੈਮਿਲੀ ਦੇ?
ਹਾਂ, ਬਾਕੀ ਇੱਕ ਲੇਡੀ ਹੈਗੀ, ਹਾਂਜੀ, ਪੰਜਾਹ ਸਾਲ ਦੀ, ਉਹ ਦੂਜੀ ਵੀ ਇਕਵੰਜਾ ਸਾਲ, ਇਹ ਸੇਮ ਹੀ ਏਜ ਹੈ।
ਕੀ ਸਰ ਕੀ ਕੀ ਨਾਮ ਉਹਨਾਂ- ਨਾਮ
ਹਾਂਜੀ, ਸਰਬਜੀਤ ਕੌਰ ਲੇਡੀ ਸੀਗੀ ਜੀ, ਇਹ ਤਾਜਪੁਰਾ ਲਿਖਿਆ ਹੈ, ਹਾਂਜੀ, ਤਾਜਪੁਰ ਹੈ ਨਾ।
ਇਹ ਇੱਕੋ ਹੀ ਫੈਮਿਲੀ, ਹਾਂ, ਤਾਜਪੁਰਾ ਰਾਹੋਂ ਦੇ ਆ ਇਹ ਬੰਦੇ।
ਹਾਂ, ਰਾਹੋਂ, ਹਾਂਜੀ, ਇਹ ਵੀ ਰਾਹੋਂ ਹੀ ਹੈ।
ਸਰਬਜੀਤ ਕੌਰ ਦੇ ਦੂਜਾ ਕੀ ਨਾਂ ਸੀ?
ਉਹ ਸੁਖਜਿੰਦਰ ਸਿੰਘ ਸੀਗਾ, ਸੁਖਜਿੰਦਰ ਹੀ
ਹਾਂ, ਸੁਖਦੇਵ।
ਹਾਂਜੀ, ਨਹੀਂ, ਸੁਖਵਿੰਦਰ ਸਿੰਘ ਮੇਲ ਸੀਗਾ ਜੀ ਅਤੇ ਸਰਬਜੀਤ ਕੌਰ ਲੇਡੀ ਹੈ ਅਤੇ ਸੁਖਦੀਪ ਕੌਰ ਲੇਡੀ ਹੈ, ਇਹ ਰਾਹੋਂ ਦੇ ਹੀ ਆ, ਹਾਂਜੀ।
ਸਰ ਜੀ। ਤਾਜਪੁਰ ਦੇ ਰਾਹ ਰਾਹੋਂ?
ਹਾਂਜੀ, ਰਾਜਪੁਰਾ,
ਇੱਕ ਇੱਕੋ ਇੱਕੋ ਫੈਮਿਲੀ ਦੇ।
ਇੱਕੋ ਫੈਮਿਲੀ ਦੇ।
ਹਾਂਜੀ ਹਾਂਜੀ, ਇਕੱਠੇ ਸੀਗੇ ਜੀ।
ਤੇ ਸਰ, ਕੋਈ ਬੱਚਾ ਤਾਂ ਨਹੀਂ ਸੀ ਨਾਲ?
ਨਹੀਂ, ਕੋਈ ਬੱਚਾ ਨਹੀਂ ਸੀ,
ਨਹੀਂ, ਬੱਚਾ ਨਹੀਂ ਸੀ।
ਤੇ ਮਤਲਬ ਤਿੰਨੇ ਕੌਨਸ਼ੀਅਸ ਸੀ ਪੂਰੇ ਨਾ?
ਤਿੰਨੋਂ ਅਡਲਟ ਸੀ। ਕੌਨਸ਼ੀਅਸ ਸੀ ਬਿਲਕੁਲ, ਲੇਡੀਜ਼ ਤਾਂ ਜਸਟ ਚੱਲ ਕੇ ਤੁਰੀਆਂ ਫਿਰਦੀਆਂ ਆ ਰਹੀਆਂ ਸੀ, ਕੋਈ ਦਿੱਕਤ ਨਹੀਂ ਨਾ।
ਸਵੈਲਿੰਗ ਸੀ ਉਹ ਕਿਤੇ?
ਹਾਂ, ਉਹ ਸਵੈਲਿੰਗ ਸੀਗੀ, ਉਹ ਆਪਾਂ ਸੀ ਟੀ ਕਰਾ ਲਈ ਹੈਗੀ ਹੈ, ਅਤੇ ਲੇਡੀ ਦੀ ਸੀ, ਹਾਂਜੀ।
ਉਹ ਲੇਡੀ ਦੇ ਸੀ ਕਿ ਮੇਲ?
ਉਹ ਸੀਟੀ ਕਰਾ ਲਈ ਆ, ਉਹਦੇ 'ਚ ਹੁਣ ਟਾਈਮ ਲੱਗਦਾ ਹੁੰਦਾ ਰਿਪੋਰਟਿੰਗ ਨੂੰ।
ਤੇ ਸਟਿਚਸ ਵੀ ਲੇਡੀ ਦੇ ਲੱਗੇ?
ਆ ਉਹਦੇ ਬਾਂਹ 'ਤੇ ਹੀ ਲੱਗਿਆ, ਦੂਜੀ ਲੇਡੀ ਸੀ, ਹੋਰ ਲੇਡੀ ਸੀ, ਉਹ ਕੋਈ ਖਾਸ ਨਹੀਂ ਸੀ, ਇੱਕ ਦੋ ਸਟਿਚ ਮਤਲਬ ਕੁਛ ਇੱਦਾਂ ਦੀ
ਉਹ ਹੋਰ ਲੇਡੀ ਸੀ, ਉਹ ਜਿਹੜੀ ਦੂਜੀ ਲੇਡੀ ਸੀ ਉਹਦੇ।
ਤੇ ਸਰ, ਇਹਨਾਂ ਨਾਲ ਕੋਈ ਅਟੈਂਡੈਂਟ ਵੀ ਸੀਗਾ ਕਿ? ਅ, ਠੀਕ ਹੈ ਜੀ, ਠੀਕ ਹੈ, ਉਹਨਾਂ ਨੇ ਕਿਹਾ ਕਿ ਅਸੀਂ ਬਾਹਰ ਲੈ ਕੇ ਜਾਣਾ।
ਅਟੈਂਡੈਂਟ ਸੀਗੇ ਨਾਲ ਇੱਕ, ਹਾਂਜੀ, ਸਰਦਾਰ ਜੀ ਸੀਗੇ ਨਾਲ, ਉਹ ਉਹੀ ਲੈ ਕੇ ਆਏ। ਉਹਨੇ ਲਿਖ ਕੇ ਗਿਆ, ਸਾਡੇ ਕੋਲ ਲਿਖਿਆ ਹੋਇਆ ਕਿ ਅਸੀਂ ਆਪਣੀ ਮਰਜ਼ੀ ਨਾਲ।
ਚਲੋ, ਆਊਟ ਆਫ ਡੇਂਜਰ ਨੇ।
ਹਾਂਜੀ ਹਾਂਜੀ, ਇੱਦਾਂ ਦਾ ਕੁਛ ਹੈ ਨਹੀਂ ਸੀ ਜ਼ਿਆਦਾ ਕੋਈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸਰ, ਬਹੁਤ ਸ਼ੁਕਰੀਆ।